ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਸੂਬਾ ਉਪ ਪ੍ਰਧਾਨ ਲਾਲੀ ਭਾਸਕਰ ਤੇ ਸ਼ਹੀਦ ਭਗਤ ਸਿੰਘ ਚੌਂਕ ਨੇੜੇ ਹੋਇਆ ਜਾਨਲੇਵਾ ਹਮਲਾ। ਸੋਮਵਾਰ ਦੇਰ ਰਾਤ ਸਤਨਾਰਾਇਣ ਬਾਜ਼ਾਰ ਸ਼ਹੀਦ ਭਗਤ ਸਿੰਘ ਚੌਂਕ ਨੇੜੇ ਬ੍ਰਾਹਮਣ ਸਭਾ ਦੇ ਸੂਬਾ ਪ੍ਰਧਾਨ ਤੇ ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਪੰਜਾਬ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਨੌਜਵਾਨਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ ਲਾਲੀ ਭਾਸਕਰ ਦੇ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਇੰਸਪੈਕਟਰ ਅਮਨਦੀਪ ਕੁਮਾਰ ਨਾਹਰ ਨੇ ਦੱਸਿਆ ਕਿ ਬੀਤੀ ਰਾਤ ਪੁਲਿਸ ਨੇ ਦੋ ਨੌਜਵਾਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਹੈ, ਜਦਕਿ ਪੁਲਿਸ ਇਸ ਜਾਨਲੇਵੇ ਹਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਦੀ ਰਿਪੋਰਟ।
ਤੁਹਾਡਾ ਨਾਮ ਕੀ ਭਾਜੀ? ਆਪਣੇ ਨਾਮ ਦੇ ਅੱਗੇ ਡੈਜ਼ਿਗਨੇਸ਼ਨ ਲਾ ਕੇ ਦੱਸੋ।
ਭਾਈ ਸਮੀਰ ਸ਼ਰਮਾ, ਇਹਨਾਂ ਦਾ ਬ੍ਰਦਰ ਵਾ ਛੋਟਾ। ਇਹਨਾਂ ਨੂੰ ਥ੍ਰੈਟ ਕਾਲਸ ਪਹਿਲਾਂ ਆਉਂਦੀਆਂ ਰਹੀਆਂ ਵਾ।
ਆਉਂਦੀਆਂ ਰਹੀਆਂ।
ਡੀਜੀਪੀ ਸਾਹਿਬ ਕੋਲ ਇਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਆ।
ਠੀਕ ਆ।
ਇਸ ਮੁਤਾਬਿਕ।
ਮਤਲਬ ਡੀਜੀਪੀ ਸਾਹਿਬ ਨੇ ਥ੍ਰੈਟ ਕਾਲ ਜਿਹੜੀਆਂ ਆਈਆਂ, ਉਹਦੇ ਬਿਹਾਫ ਤੇ ਇਹਨਾਂ ਨੂੰ ਕੋਈ ਗਨਮੈਨ ਨਹੀਂ ਦਿੱਤਾ?
ਭਾਜੀ, ਉਸ ਸੰਬੰਧੀ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੋਈ ਆ।
ਜੀ।
ਠੀਕ ਹੈ ਜੀ।
SSP ਕਿਹੜਿਆਂ ਨੇ ਕੀਤੀ?
ਹੁਣ ਦੇਖਦੇ ਹਾਂ ਪ੍ਰਸ਼ਾਸਨ ਕੀ ਕਰ ਰਿਹਾ ਵਾ।
ਮੌਜੂਦਾ SSP ਨਾਲ?
ਸਾਨੂੰ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਵਾ, ਸਾਨੂੰ ਇਨਸਾਫ ਮਿਲੂਗਾ। ਸਾਡੇ ਭਾਜੀ ਇੱਕ ਨੇਕ ਦਿਲ ਇਨਸਾਨ ਵਾ, ਕਦੀ ਕਿਸੇ ਨਾਲ ਕੁਝ ਵਿਗਾੜਿਆ ਨਹੀਂ, ਪਰ ਅੱਜ ਸਾਨੂੰ ਬਹੁਤ ਦੁੱਖ ਦਿਲ ਨਾਲ ਕਹਿਣਾ ਪੈ ਰਿਹਾ ਵਾ ਜੋ ਇਹ ਜਿਹੜੀ ਇਹ ਹਰਕਤ ਹੋਈ ਆ, ਇਹ ਨਹੀਂ ਹੋਣੀ ਚਾਹੀਦੀ।
ਡਰਾਈਵਰ ਦੇ ਬੰਦੇ ਨੇ। ਦੇਖੋ, ਮੇਰੇ ਕੋਲ ਵੈਪਨ ਸੀ, ਪਰ ਮੈਂ ਵੈਪਨ ਨੂੰ ਯੂਜ਼ ਨਹੀਂ ਕਰਨਾ ਚਾਹੁੰਦਾ ਸੀ। ਰੀਜ਼ਨ ਕਿ ਹੋ ਸਕਦਾ ਬੰਦੇ ਕੌਣ ਨੇ, ਕਿ ਕੀ ਚੱਕਰ ਹੈ। ਮੈਂ ਉਹਦੇ ਵਿੱਚ ਪੂਰਾ ਕੋਆਪਰੇਟ ਹੀ ਕੀਤਾ। ਉਹਨਾਂ ਨੇ ਮੈਨੂੰ ਥ੍ਰੈਟ ਕਰਕੇ ਮੇਰੇ ਸੱਟਾਂ ਮਾਰੀਆਂ, ਪਰ ਮੈਂ ਕਹਿੰਦਾ ਇਹਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਨਾ ਹੋਇਆ ਤੇ ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚ ਐਡੀਸ਼ਨ ਚੱਲੂ।
ਲਾਲੀ, ਤੁਸੀਂ ਪੰਜਾਬ ਪ੍ਰਧਾਨ ਹੋ, ਇਸ ਵੇਲੇ ਪ੍ਰਸ਼ਾਸਨ, ਇੱਕ ਮਿੰਟ, ਇੱਕ ਮਿੰਟ, ਜ਼ਿਲ੍ਹਾ ਪ੍ਰਸ਼ਾਸਨ ਤੋਂ ਕਿਹੜਾ ਪੁਲਿਸ ਵਾਲਾ ਕਿਹੜੀ ਤੁਹਾਡੀ ਸੂਝ-ਬੂਝ ਲੈਣ ਆਇਆ? ਜ਼ਿਲ੍ਹਾ ਪ੍ਰਸ਼ਾਸਨ ਤੋਂ ਕੋਈ ਐਸਐਚਓ, ਕੋਈ ਡੀਐਸਪੀ, ਕੋਈ ਐਸਐਸਪੀ, ਜਿਨ੍ਹਾਂ ਦਾ ਰਾਈਟ ਬਣਦਾ ਸੀ, ਕੋਈ ਆਇਆ ਤੁਹਾਡਾ ਸੂਝ, ਕੋਈ ਹਾਲ ਚਾਲ ਪੁੱਛਣ ਜਾਂ ਕੋਈ ਰਿਪੋਰਟ ਲਿਖਣ?
ਪਹਿਲਾਂ
ਤੁਹਾਡੇ ਸਮੂਹ ਜਿਹੜੇ ਪਾਰਟੀ ਵਰਕਰ, ਤੁਹਾਡੇ ਪਿਆਰ ਕਰਨ ਵਾਲੇ ਇੱਥੇ ਇਕੱਠੇ ਆ।
ਲੋਕਤੰਤਰ ਦਾ ਚੌਥਾ ਸਤੰਭ ਆ। ਮੈਂ ਅਜੇ ਸ਼ਹਿਰ ਦਾ ਮਾਹੌਲ ਨਹੀਂ ਵਿਗਾੜਨਾ ਚਾਹੁੰਦਾ।
ਜੀ।
ਨਹੀਂ ਤਾਂ ਇੱਥੇ ਹਜ਼ਾਰਾਂ ਲੱਖਾਂ ਬੰਦੇ ਆ ਜਾਣ।
ਜੀ।
ਮੈਂ ਇਹ ਗੱਲ ਕਹਿਣੀ ਚਾਹਣਾ ਕਿ ਮੇਰੇ ਪਰਿਵਾਰ ਦੇ ਮੇਰੇ ਵੀਰ, ਮੇਰੇ ਨਾਲ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਆ।
ਜੀ।
ਬੜੀ ਦੇਰ ਤੋਂ ਮੈਨੂੰ ਥ੍ਰੈਟ ਆਏ, ਮੇਰੇ ਨਾਲ ਗਨਮੈਨ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਮੇਰੇ ਨਾਲ ਗਨਮੈਨ ਰਹੇ ਆ।
ਜੀ।
ਇੱਥੇ ਮੈਂ ਗੁਰੇਜ਼ ਨਹੀਂ ਕਰਨਾ ਚਾਹੁੰਦਾ। ਕਈ ਇੱਥੇ ਐਸਐਸਪੀ ਆਏ, ਇਕਬਾਲ ਸਿੰਘ ਲਾਲਪੁਰਾ, ਮੇਰਾ ਉਹਨਾਂ ਨਾਲ ਚਲੋ ਪਿਆਰ ਆ।
ਜੀ।
ਇੱਥੇ ਐਸਐਸਪੀ ਰਹੇ।
ਜੀ।
ਕਈ ਹੋਏ, ਮੇਰੇ ਗਨਮੈਨ ਵਾਪਸ ਹੋ ਗਏ ਤੇ ਡੀਆਈਜੀ ਗਰੇਵਾਲ ਉਹਨਾਂ ਨੂੰ ਗਨਮੈਨ ਭੇਜੇ ਸੀ।
ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਬੜੀ ਦੇਰ ਤੋਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਸੱਚ ਤੇ ਹੱਕ ਦੇ ਉਲਟ ਬੋਲਦਾ।
ਜੀ।
ਕਿ ਸੱਚ ਬਾਰੇ ਬੋਲਾਂ, ਹੱਕ ਬਾਰੇ ਬੋਲਾਂ, ਭਾਵੇਂ ਕੋਈ ਪੋਲੀਟੀਕਲ ਲੀਡਰ ਵੱਡਾ, ਕੋਈ ਕਿੱਡਾ ਵੀ ਲੀਡਰ ਹੋਵੇ।
ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਯਾਰ, ਕਪੂਰਥਲੇ ਦੇ ਹਾਲਾਤ ਜੋ ਆ, ਉਹਨਾਂ ਬਾਰੇ ਕੋਈ ਖੁੱਲ੍ਹ ਕੇ ਤੁਸੀਂ ਬੋਲੋ।
ਨਹੀਂ, ਇਸ ਵੇਲੇ ਤੁਹਾਡੇ ਤੇ ਹਮਲਾ ਹੋਇਆ, ਤੁਹਾਨੂੰ ਨਹੀਂ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੂੰ ਇਸ ਵੇਲੇ ਮੌਕੇ ਤੇ ਹੋਣਾ ਚਾਹੀਦਾ ਸੀ?
ਅਜੇ ਉਹਨਾਂ ਨੂੰ ਮੇਰਾ ਖਿਆਲ ਗੱਲ ਨਹੀਂ ਪਤਾ ਲੱਗੀ। ਪ੍ਰਸ਼ਾਸਨ ਜਿਹੜਾ ਉਹਦਾ ਪਹੁੰਚਣਾ ਬਣਦਾ ਸੀ।
ਇਹ ਭਾਸਕਰ ਜੀ, ਹਮਲਾ ਕਿਹੜੇ ਬੰਦੇ ਸੀਗੇ, ਕੀ ਕਾਰਨ?
ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ। ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ। ਮੈਨੂੰ ਕੀ ਪਤਾ, ਮੈਨੂੰ ਉੱਥੇ ਵੀਨਸ ਦੇ ਲਾਗੇ ਲੰਮੇ ਪਾ ਕੇ ਕੁੱਟਿਆ ਗਿਆ, ਮੇਰੇ ਸਿਰ ਤੇ ਵੱਜੀਆਂ।
ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਜਿੱਥੇ ਤੁਹਾਡੇ ਤੇ
ਪ੍ਰਧਾਨ ਜੀ, ਤੁਹਾਨੂੰ ਥ੍ਰੈਟ ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ?
ਕਿੰਨੇ ਬੰਦੇ ਸੀਗੇ ਪ੍ਰਧਾਨ ਜੀ?
ਨਹੀਂ, ਮੈਨੂੰ ਨਹੀਂ ਦਿੱਤੀ।
ਪ੍ਰਧਾਨ ਜੀ, ਕਿੰਨੇ ਬੰਦੇ ਸੀਗੇ?
ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਸੀ?
ਤਿੰਨ ਚਾਰ ਬੰਦੇ ਹੋਰ ਸੀਗੇ, ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ ਜਿਹੜੇ ਮੇਰੇ ਸੱਜਣ ਮਿੱਤਰ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ। ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ ਵਾ।
ਕਹਿਣ ਦਾ ਮਤਲਬ ਤੁਸੀਂ ਮੰਨਦੇ ਹੋ ਪ੍ਰੀ ਪਲੈਨਿੰਗ ਤੁਹਾਡੇ ਤੇ ਹਮਲਾ ਕੀਤਾ ਗਿਆ?
ਮੈਂ ਇਹਨੂੰ ਮਾਈਂਡ ਨਾ ਕਰਿਓ, ਮੈਂ ਪ੍ਰੀ ਪਲਾਨਿੰਗ ਨੂੰ ਵੀ ਮੰਨਦਾ, ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਆ। ਉਹ ਜਾਂਚ ਦੇ ਤੁਸੀਂ ਵੀਰ ਆ, ਸਤਿਕਾਰਤ ਵੀਰ ਆ, ਜਾਂਚ ਦੇ ਉੱਤੇ ਆਧਾਰਿਤ ਹੋਊਗਾ। ਤੁਸੀਂ ਬਹੁਤ ਸਤਿਕਾਰਤ ਪੱਤਰਕਾਰ ਆ।
ਜ਼ਿਲ੍ਹਾ ਪ੍ਰਸ਼ਾਸਨ ਦਾ ਇਸ ਵੇਲੇ ਕੋਈ ਅਧਿਕਾਰੀ ਨਹੀਂ ਪਹੁੰਚਿਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖਦੇ ਆ ਕਿ ਐਸਐਚਓ ਸਾਹਿਬ ਆ ਰਹੇ, ਡੀਐਸਪੀ ਆ ਰਹੇ ਕਿ ਐਸਐਸਪੀ ਆ ਰਹੇ, ਕਿਉਂਕਿ ਮੈਂ ਹਮੇਸ਼ਾ ਪ੍ਰਸ਼ਾਸਨ ਦਾ ਸਾਥ ਦਿੱਤਾ।
ਇਹ ਬੰਦੇ ਫੜੇ ਵੀ ਗਏ?
ਤੁਹਾਡੇ ਮਗਰ ਆਈ ਪਾਰਟੀ ਨੂੰ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵਾਂ, ਇੱਥੇ ਐਸਐਚਓ ਤੋਂ ਇਲਾਵਾ ਕੋਈ ਨਹੀਂ ਹੈ। ਐਸਐਚਓ ਬਿਆਨ ਲੈ ਗਿਆ ਵਾ। ਜੇ ਐਸਐਚਓ ਤੋਂ ਇਲਾਵਾ ਕੋਈ ਵੱਡਾ ਅਫਸਰ ਨਹੀਂ ਹੈ, ਤੁਹਾਡੀ ਰਣਨੀਤੀ ਕੀ ਰਹੂਗੀ?
ਬਿਆਨ ਕੋਈ ਲੈ ਗਿਆ।
ਪੰਮ ਜੀ ਦੀ ਗੱਲ ਕਰੋ।
ਬਿਆਨ ਕੋਈ ਲੈ ਗਿਆ, ਐਸਐਚਓ ਮੌਕੇ ਤੇ ਆ ਕੇ।
ਐਸਐਚਓ ਸਾਹਿਬ, ਕੀ ਮਾਮਲਾ ਇਹ ਜਿਹੜਾ ਲਾਲੀ ਭਾਸਕਰ ਜਿਹੜਾ ਸੀ?
ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਅਸੀਂ ਮੌਕੇ ਤੇ ਉੱਥੇ ਪਹੁੰਚੇ ਹਾਂ ਤੇ ਉੱਥੋਂ ਜਿਹੜੇ ਹਮਲਾਵਰ ਦੋ ਨੌਜਵਾਨਾਂ ਨੂੰ ਤੇ ਮੌਕੇ ਤੋਂ ਹੀ ਰਾਉਂਡ ਅਪ ਕਰ ਲਿਆ ਗਿਆ। ਜਿਨ੍ਹਾਂ ਨੇ ਵੀ ਇਹ ਸੱਟਾਂ ਮਾਰੀਆਂ, ਉਹਨਾਂ ਦੇ ਖਿਲਾਫ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ।
ਇਹ ਕੁਝ ਵੈਪਨ ਵਗੈਰਾ ਸੀਗੇ ਉਹਨਾਂ ਕੋਲ ਸੀਗੇ ਜਿਹਦਾ ਦੱਸ ਰਹੇ?
ਫਿਲਹਾਲ ਇਹ ਗੱਲ ਤਾਂ ਸਾਹਮਣੇ ਨਹੀਂ ਆਈ। ਅਸੀਂ ਉੱਥੋਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਵਾਉਣੇ ਆ ਤੇ ਉਹਨਾਂ ਦੇ ਵੀ ਬਿਆਨ ਲਵਾਂਗੇ, ਜੋ ਵੀ ਸਟੇਟਮੈਂਟ।
ਸਰ, ਜਿਹੜੇ ਬੰਦੇ ਰਾਉਂਡ ਅਪ ਕੀਤੇ ਆ, ਉਹ ਕਿੱਥੇ ਦੇ ਰਹਿਣ ਵਾਲੇ ਬੰਦੇ ਇਹ ਕੀ?
ਇਹਨਾਂ ਚੋਂ ਇੱਕ ਤੇ ਲੋਕਲ ਲਾਹੌਰੀ ਗੇਟ ਦਾ ਰਹਿਣ ਵਾਲਾ, ਇੱਕ ਖੀਵੇ ਦਾ ਰਹਿਣ ਵਾਲਾ।